ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਨਵਾਂ ਸਾਲ ਸ਼ੁਰੂ ਕਰਨ ਦੇ ਦਸ ਪਾਵਰਫੁਲ ਤਰੀਕਿਆਂ ਬਾਰੇ, ਜੋ ਤੁਹਾਨੂੰ ਸਾਲ ਦੋ ਹਜ਼ਾਰ ਪੱਚੀ ਨੂੰ ਬਿਹਤਰ ਅਤੇ ਬਹੁਤ ਹੀ ਸਫਲ ਬਣਾਉਣ ਵਿੱਚ ਮਦਦ ਕਰਨਗੇ। ਆਓ ਸ਼ੁਰੂ ਕਰੀਏ। ਨੰਬਰ ਇੱਕ, ਸਾਫ਼ ਅਤੇ ਸਪਸ਼ਟ ਲਕਸ਼ ਰੱਖੋ। ਸੋਚੋ ਕਿ ਤੁਸੀਂ ਨਵੇਂ ਸਾਲ ਵਿੱਚ ਕੀ ਪ੍ਰਾਪਤ ਕਰਨਾ ਚਾਹੁੰਦੇ ਹੋ, ਜਿਵੇਂ ਵਿੱਤੀ ਸੁਰੱਖਿਆ, ਸਿਹਤਮੰਦ ਜੀਵਨ ਸ਼ੈਲੀ, ਨਵੀਂ ਸਕਿੱਲ ਸਿੱਖਣੀ ਜਾਂ ਵਿਅਕਤੀਗਤ ਵਿਕਾਸ। ਇੱਕ ਸਾਫ਼ ਟੀਚਾ ਹਮੇਸ਼ਾ ਮੋਟੀਵੇਸ਼ਨ ਅਤੇ ਦਿਸ਼ਾ ਦਿੰਦਾ ਹੈ। ਲਕਸ਼ਾਂ ਨੂੰ ਸਪਸ਼ਟ ਰੂਪ ਵਿੱਚ ਪ੍ਰਦਰਸ਼ਿਤ ਕਰਨ ਨਾਲ ਤੁਸੀਂ ਆਪਣੇ ਧਿਆਨ ਨੂੰ ਕੇਂਦਰਿਤ ਕਰ ਸਕਦੇ ਹੋ ਅਤੇ ਆਪਣੇ ਟੀਚਿਆਂ ਵੱਲ ਸਹੀ ਰਾਹ ਤੇ ਵਧ ਸਕਦੇ ਹੋ। ਪਹਿਲਾ ਕਦਮ, ਲਕਸ਼ਾਂ ਦੀ ਪਰਿਭਾਸ਼ਾ। ਸਾਰੇ ਵੱਡੇ ਲਕਸ਼ਾਂ ਦੀ ਸ਼ੁਰੂਆਤ ਇੱਕ ਸਾਫ਼ ਅਤੇ ਜ਼ਰੂਰੀ ਪ੍ਰਸ਼ਨ ਨਾਲ ਹੁੰਦੀ ਹੈ। ਤੁਸੀਂ ਕੀ ਪ੍ਰਾਪਤ ਕਰਨਾ ਚਾਹੁੰਦੇ ਹੋ? ਇਸ ਲਈ ਪਹਿਲੀ ਗੱਲ ਇਹ ਹੈ ਕਿ ਆਪਣਾ ਲਕਸ਼ ਸਪਸ਼ਟ ਤੌਰ ਤੇ ਪਰਿਭਾਸ਼ਿਤ ਕਰੋ, ਜਿਵੇਂ ਕਿ ਤੁਸੀਂ ਪੂਰੇ ਸਾਲ ਵਿੱਚ ਕਿੱਥੇ ਪਹੁੰਚਣਾ ਚਾਹੁੰਦੇ ਹੋ, ਕਿਸੇ ਨਵੀਂ ਸਕਿੱਲ ਨੂੰ ਸਿੱਖਣਾ ਜਾਂ ਆਪਣੇ ਵਿਅਕਤੀਗਤ ਜੀਵਨ ਵਿੱਚ ਸੁਧਾਰ ਕਰਨਾ। ਉਦਾਹਰਣ ਵਜੋਂ, ਜੇ ਤੁਸੀਂ ਆਪਣੀ ਸਿਹਤ ਨੂੰ ਧਿਆਨ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਯਥਾਰਥ ਰੂਪ ਵਿੱਚ, ਜਿਵੇਂ ਮਾਸਿਕ ਪੰਜ ਕਿਲੋਗ੍ਰਾਮ ਵਜ਼ਨ ਘਟਾਉਣਾ ਤੌਰ ਤੇ ਪਰਿਭਾਸ਼ਿਤ ਕਰ ਸਕਦੇ ਹੋ। ਦੂਜਾ ਕਦਮ, ਛੋਟੇ ਕਰਨਯੋਗ ਟੀਚੇ। ਜਦੋਂ ਤੁਸੀਂ ਆਪਣੇ ਮੁੱਖ ਟੀਚੇ ਦੀ ਪਰਿਭਾਸ਼ਾ ਕਰ ਲੈਂਦੇ ਹੋ ਤਾਂ ਉਸ ਨੂੰ ਛੋਟੇ ਕਦਮਾਂ ਵਿੱਚ ਤੋੜਨਾ ਬਹੁਤ ਜ਼ਰੂਰੀ ਹੈ। ਇੱਕ ਵੱਡਾ ਟੀਚਾ ਕਈ ਵਾਰੀ ਡਰ ਅਤੇ ਭਿਆਨਕ ਮਹਿਸੂਸ ਕਰਾ ਸਕਦਾ ਹੈ, ਪਰ ਜਦੋਂ ਤੁਸੀਂ ਉਹਨਾਂ ਨੂੰ ਛੋਟੇ, ਸਮਝਣਯੋਗ ਅਤੇ ਕਰਨਯੋਗ ਕਦਮਾਂ ਵਿੱਚ ਤੋੜ ਦਿੰਦੇ ਹੋ ਤਾਂ ਉਹ ਟੀਚੇ ਕਾਬੂ ਵਿੱਚ ਆ ਜਾਂਦੇ ਹਨ। ਜਿਵੇਂ ਜੇ ਤੁਸੀਂ ਸਿਹਤ ਨੂੰ ਧਿਆਨ ਦੇਣਾ ਚਾਹੁੰਦੇ ਹੋ ਤਾਂ ਵਾਰਾਂ-ਵਾਰ ਵਿਆਯਾਮ ਸ਼ੁਰੂ ਕਰਨਾ, ਸਿਹਤਮੰਦ ਖਾਣਾ ਖਾਣਾ ਅਤੇ ਪਾਣੀ ਪੀਣ ਦੀ ਸੰਖਿਆ ਨੂੰ ਵਧਾਉਣਾ ਛੋਟੇ ਟੀਚੇ ਹੋ ਸਕਦੇ ਹਨ, ਜੋ ਅਖੀਰਕਾਰ ਵੱਡੇ ਲਕਸ਼ ਵੱਲ ਲੈ ਜਾਂਦੇ ਹਨ। ਤੀਸਰਾ ਕਦਮ, ਸਮਾਂ ਸੂਚੀ ਬਣਾਓ। ਹਰ ਦਿਨ ਆਪਣੇ ਲਕਸ਼ ਨੂੰ ਪ੍ਰਾਪਤ ਕਰਨ ਲਈ ਇੱਕ ਸਮਾਂ ਸੂਚੀ ਬਣਾਉਣਾ ਮਹੱਤਵਪੂਰਨ ਹੈ। ਜਿਵੇਂ ਕਿ ਆਪਣੇ ਵੱਡੇ ਟੀਚੇ ਨੂੰ ਛੋਟੇ ਕਦਮਾਂ ਵਿੱਚ ਤੋੜਨਾ ਜ਼ਰੂਰੀ ਹੈ, ਉਸੇ ਤਰ੍ਹਾਂ ਹਰ ਰੋਜ਼ ਇੱਕ ਸਪਸ਼ਟ ਸਮਾਂ ਸੂਚੀ ਬਣਾਓ ਜੋ ਤੁਹਾਨੂੰ ਉਹਨਾਂ ਕਦਮਾਂ ਨੂੰ ਲਾਗੂ ਕਰਨ ਵਿੱਚ ਮਦਦ ਕਰੇ। ਇਹ ਆਪਣਾ ਧਿਆਨ ਕੈਪਚਰ ਕਰੇਗਾ ਅਤੇ ਤੁਹਾਨੂੰ ਫੋਕਸ ਅਤੇ ਉਤਸ਼ਾਹੀ ਰੱਖੇਗਾ। ਚੌਥਾ ਕਦਮ, ਲਕਸ਼ਾਂ ਤੇ ਧਿਆਨ ਕੇਂਦਰਿਤ ਰੱਖੋ। ਲਕਸ਼ ਨੂੰ ਪ੍ਰਾਪਤ ਕਰਨ ਦੀ ਯਾਤਰਾ ਵਿੱਚ ਫੋਕਸ ਬਹੁਤ ਜ਼ਰੂਰੀ ਹੈ। ਪ੍ਰਤੀ ਹਫ਼ਤਾ ਜਾਂ ਮਹੀਨੇ ਆਪਣੇ ਲਕਸ਼ਾਂ ਦੀ ਸਮੀਖਿਆ ਕਰੋ, ਆਪਣੀ ਜਿੱਤਾਂ ਦਾ ਜਸ਼ਨ ਮਨਾਓ, ਉਹ ਛੋਟੀਆਂ ਹੀ ਕਿਉਂ ਨਾ ਹੋਣ, ਇਹ ਤੁਹਾਨੂੰ ਹੌਸਲਾ ਦੇਣਗਾ। ਇਸ ਤਰ੍ਹਾਂ ਸਾਫ਼ ਅਤੇ ਸਪਸ਼ਟ ਲਕਸ਼ ਰੱਖਣਾ ਤੁਹਾਡੇ ਨਵੇਂ ਸਾਲ ਦੀ ਸ਼ੁਰੂਆਤ ਨੂੰ ਸਫਲ ਅਤੇ ਉਤਸ਼ਾਹੀ ਬਣਾਉਂਦਾ ਹੈ। ਇੱਕ ਵਧੀਆ ਯੋਜਨਾ ਬਣਾਓ, ਛੋਟੇ ਕਦਮਾਂ ਵਿੱਚ ਤੋੜੋ ਅਤੇ ਹਰ ਰੋਜ਼ ਉਸ ਦਿਸ਼ਾ ਵਿੱਚ ਕੰਮ ਕਰੋ ਜੋ ਤੁਹਾਨੂੰ ਤੁਹਾਡੇ ਲਕਸ਼ ਵੱਲ ਪਹੁੰਚਾਉਂਦਾ ਹੈ। ਨੰਬਰ ਦੋ, ਸਿਹਤ ਨੂੰ ਤਰਜੀਹ ਦਿਓ। ਸਿਹਤ ਨੂੰ ਤਰਜੀਹ ਦੇਣਾ ਨਵੇਂ ਸਾਲ ਦੀ ਸ਼ੁਰੂਆਤ ਵਿੱਚ ਸਭ ਤੋਂ ਜ਼ਰੂਰੀ ਕੰਮ ਹੈ। ਜਦੋਂ ਸਾਡੇ ਸਰੀਰ ਅਤੇ ਦਿਮਾਗ ਵਿੱਚ ਸਿਹਤਮੰਦ ਬਦਲਾਅ ਆਉਂਦੇ ਹਨ ਤਾਂ ਹੀ ਅਸੀਂ ਆਪਣੀਆਂ ਮੰਨੀਆਂ ਹੋਈਆਂ ਉਚਾਈਆਂ ਨੂੰ ਹਾਸਲ ਕਰ ਸਕਦੇ ਹਾਂ। ਸਿਹਤਮੰਦ ਖੁਰਾਕ ਖਾਓ। ਫਲ, ਸਬਜ਼ੀਆਂ, ਦਾਲਾਂ ਅਤੇ ਸੂਟੀਆਂ ਦਾਣੇ ਸਰੀਰ ਨੂੰ ਤਾਜ਼ਾ ਅਤੇ ਐਨਰਜੈਟਿਕ ਬਣਾਉਂਦੇ ਹਨ।
ਅੱਗੇ ਆਪਣੀ ਫਿਟਨੈਸ ਰੂਟੀਨ ਬਣਾਓ। ਰੋਜ਼ਾਨਾ ਕਸਰਤ ਕਰੋ ਅਤੇ ਸਿਹਤਮੰਦ ਰਿਹਾਇਸ਼ ਲਈ ਕੁਝ ਸਮਾਂ ਨਿਕਾਲੋ, ਭਾਵੇਂ ਜਾਂ ਦੌੜਨ ਦਾ ਜਾਂ ਯੋਗਾ ਕਰਨ ਦਾ, ਕੁਝ ਵੀ ਜੁੜੋ ਜੋ ਤੁਹਾਡੇ ਲਈ ਲਾਭਕਾਰੀ ਹੋਵੇ। ਦਿਮਾਗੀ ਸਿਹਤ ਵੀ ਬਹੁਤ ਮਹੱਤਵਪੂਰਨ ਹੈ। ਤਣਾਅ ਨੂੰ ਘਟਾਉਣ ਲਈ ਆਪਣੇ ਦਿਨ ਵਿੱਚ ਧਿਆਨ, ਪ੍ਰਾਣਾਯਾਮ ਜਾਂ ਕਿਤਾਬ ਪੜ੍ਹਨ ਵਰਗੇ ਗਤੀਵਿਧੀਆਂ ਨੂੰ ਸ਼ਾਮਲ ਕਰੋ। ਹਰ ਰੋਜ਼ ਕੁਝ ਸਮਾਂ ਆਪਣੇ ਲਈ ਨਿਕਾਲੋ ਤਾਂ ਕਿ ਤੁਸੀਂ ਆਪਣੇ ਮਨ ਅਤੇ ਸਰੀਰ ਨੂੰ ਸ਼ਾਂਤੀ ਦੇ ਸਕੋ। ਆਪਣੇ ਆਪ ਨੂੰ ਆਰਾਮ ਦੇਣਾ ਵੀ ਜ਼ਰੂਰੀ ਹੈ। ਅੱਛੀ ਨੀਂਦ ਲਓ ਤਾਂ ਜੋ ਤੁਸੀਂ ਆਪਣੀ ਦਿਨਚਰਿਆ ਵਿੱਚ ਖੁਸ਼ ਅਤੇ ਉਤਸ਼ਾਹੀ ਰਹੋ। ਆਖਿਰਕਾਰ ਸਿਹਤਮੰਦ ਰਹਿਣ ਨਾਲ ਨਾ ਸਿਰਫ ਤੁਸੀਂ ਆਪਣੀ ਉੱਚੀ ਪ੍ਰਦਰਸ਼ਨ ਦੀ ਲੋੜ ਨੂੰ ਪੂਰਾ ਕਰ ਸਕਦੇ ਹੋ, ਪਰ ਜ਼ਿੰਦਗੀ ਦੀਆਂ ਖੁਸ਼ੀਆਂ ਦਾ ਆਨੰਦ ਵੀ ਲੈ ਸਕਦੇ ਹੋ। ਨੰਬਰ ਤਿੰਨ, ਆਪਣੇ ਟੀਚਿਆਂ ਨੂੰ ਦਰਸਾਉਣ ਵਾਲਾ ਦ੍ਰਿਸ਼ਟੀਕੋਣ ਬਣਾਓ। ਜਦੋਂ ਤੁਸੀਂ ਆਪਣੇ ਲਕਸ਼ਾਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਦਿਖਣਾ ਅਤੇ ਮਨ ਵਿੱਚ ਉਸ ਦੀ ਸਥਿਤੀ ਬਣਾਉਣਾ ਬਹੁਤ ਮਹੱਤਵਪੂਰਨ ਹੁੰਦਾ ਹੈ। ਇਹੀ ਕਾਰਨ ਹੈ ਕਿ ਇੱਕ ਵਿਜ਼ਨ ਬੋਰਡ ਬਣਾਉਣਾ ਇੱਕ ਸ਼ਕਤੀਸ਼ਾਲੀ ਸਾਧਨ ਹੈ। ਵਿਜ਼ਨ ਬੋਰਡ ਉੱਤੇ ਆਪਣੇ ਸਾਰੇ ਖੁਆਬਾਂ, ਲਕਸ਼ਾਂ ਅਤੇ ਇੱਛਾਵਾਂ ਨੂੰ ਚਿੱਤਰਾਂ ਅਤੇ ਸ਼ਬਦਾਂ ਦੇ ਰੂਪ ਵਿੱਚ ਜਤਾਉਂਦੇ ਹੋ। ਜਦੋਂ ਤੁਸੀਂ ਹਰ ਰੋਜ਼ ਇਸ ਨੂੰ ਦੇਖਦੇ ਹੋ, ਇਹ ਤੁਹਾਨੂੰ ਯਾਦ ਦਿਵਾਉਂਦਾ ਹੈ ਕਿ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ ਅਤੇ ਕਿਹੜੀ ਉਚਾਈ ਨੂੰ ਹਾਸਲ ਕਰਨਾ ਚਾਹੁੰਦੇ ਹੋ। ਇਸ ਨੂੰ ਬਣਾਉਣ ਲਈ ਸਿਰਫ ਸ਼ਬਦਾਂ ਨੂੰ ਲਿਖੋ ਨਹੀਂ, ਸਗੋਂ ਆਪਣੇ ਮਨ ਅਤੇ ਦਿਲ ਦੇ ਅੰਦਰ ਗੁਣਵੱਤਾ ਵਾਲੇ ਚਿੱਤਰ ਅਤੇ ਪ੍ਰਤੀਕ ਬਣਾਓ ਜੋ ਤੁਹਾਡੇ ਲਕਸ਼ਾਂ ਨਾਲ ਜੁੜੇ ਹੋਏ ਹਨ। ਬਣਾਓ ਜੋ ਤੁਹਾਨੂੰ ਸਫਲਤਾ ਲਈ ਪ੍ਰੇਰਿਤ ਕਰਦਾ ਹੈ। ਜਦੋਂ ਤੁਸੀਂ ਹਮੇਸ਼ਾ ਆਪਣੇ ਵਿਜ਼ਨ ਨੂੰ ਦੇਖਦੇ ਹੋ, ਇਹ ਸਿੱਧਾ ਤੁਹਾਡੇ ਮੋਟੀਵੇਸ਼ਨ ਅਤੇ ਫੋਕਸ ਨੂੰ ਵਧਾਉਂਦਾ ਹੈ। ਨੰਬਰ ਚਾਰ, ਸ਼ੁਕਰਗੁਜ਼ਾਰੀ ਦੀ ਅਭਿਆਸ ਕਰੋ। ਇਹ ਇੱਕ ਸਧਾਰਨ ਜਿਹੀ ਗੱਲ ਹੈ, ਪਰ ਇਸ ਦਾ ਪ੍ਰਭਾਵ ਬਹੁਤ ਹੈ। ਧੰਨਵਾਦੀ ਹੋਣਾ ਸਾਡੀ ਸੋਚ ਨੂੰ ਬਦਲ ਸਕਦਾ ਹੈ ਅਤੇ ਸਾਡੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇ ਸਕਦਾ ਹੈ। ਹਰ ਦਿਨ ਸਵੇਰੇ ਉੱਠਦੇ ਹੀ ਆਪਣੇ ਦਿਮਾਗ ਵਿੱਚ ਕੁਝ ਪੋਜ਼ਿਟਿਵ ਅਤੇ ਧੰਨਵਾਦੀ ਵਿਚਾਰਾਂ ਦਾ ਸਮਾਵੇਸ਼ ਕਰੋ। ਇਹ ਤੁਹਾਨੂੰ ਸ਼ਾਂਤੀ ਅਤੇ ਖੁਸ਼ੀ ਦਾ ਅਹਿਸਾਸ ਕਰਵਾਏਗਾ ਅਤੇ ਦਿਨ ਦੀ ਸ਼ੁਰੂਆਤ ਵਿੱਚ ਹੀ ਇੱਕ ਸਕਾਰਾਤਮਕ ਧਾਰਨਾ ਪੈਦਾ ਕਰੇਗਾ। ਧੰਨਵਾਦੀ ਹੋਣਾ ਸਾਡੀ ਸੋਚ ਨੂੰ ਮਜ਼ਬੂਤ ਕਰਦਾ ਹੈ ਅਤੇ ਉਮੀਦ ਨੂੰ ਜਗਾਉਂਦਾ ਹੈ ਕਿ ਹਰ ਇੱਕ ਸਮੱਸਿਆ ਦੇ ਬਾਅਦ ਇੱਕ ਉਪਲਬਧੀ ਵੀ ਆਉਂਦੀ ਹੈ। ਜਿਸ ਦਿਨ ਤੁਸੀਂ ਧੰਨਵਾਦੀ ਹੋਵੋਗੇ, ਉਸ ਦਿਨ ਤੁਹਾਡੇ ਦੁਆਰਾ ਕੀਤੇ ਗਏ ਕੰਮ ਹੋਰ ਜ਼ਿਆਦਾ ਪ੍ਰਭਾਵਸ਼ਾਲੀ ਹੋਣਗੇ। ਜਦੋਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਹਰ ਛੋਟੀ ਬੜੀ ਚੀਜ਼ ਲਈ ਧੰਨਵਾਦੀ ਹੋ ਤਾਂ ਉਹ ਜ਼ਿੰਦਗੀ ਵਿੱਚ ਇੱਕ ਨਵਾਂ ਰੰਗ ਦਿੰਦੀ ਹੈ। ਨੰਬਰ ਪੰਜ, ਕੁਝ ਨਵਾਂ ਸਿੱਖੋ। ਹਰ ਰੋਜ਼ ਕੁਝ ਨਵਾਂ ਸਿੱਖਣਾ ਸਾਡੇ ਮਨ ਨੂੰ ਤਾਜ਼ਾ ਅਤੇ ਤਿੱਖਾ ਰੱਖਦਾ ਹੈ। ਜਦੋਂ ਅਸੀਂ ਕੁਝ ਨਵਾਂ ਸਿੱਖਦੇ ਹਾਂ, ਸਾਡੀ ਸੋਚ ਵਿੱਚ ਨਵੀਆਂ ਹੱਦਾਂ ਵੱਧਦੀਆਂ ਹਨ ਅਤੇ ਇਹ ਸਾਡੇ ਵਿਕਾਸ ਦੀ ਪ੍ਰਕਿਰਿਆ ਨੂੰ ਤੀਵਰਤਾਪੂਰਕ ਬਣਾਉਂਦਾ ਹੈ। ਜਿਵੇਂ ਕਿ ਕੋਈ ਨਵੀਂ ਭਾਸ਼ਾ ਸਿੱਖਣਾ, ਸੰਗੀਤ ਵਜਾਉਣਾ ਜਾਂ ਫੋਟੋਗ੍ਰਾਫੀ ਦਾ ਸ਼ੌਕ ਪਾਲਣਾ, ਇਹ ਸਾਰੇ ਤਰੀਕੇ ਸਾਡੇ ਜੀਵਨ ਨੂੰ ਨਵੀਂ ਦਿਸ਼ਾ ਅਤੇ ਰੰਗ ਦਿੰਦੇ ਹਨ। ਨਵੀਆਂ ਕਲਾ ਜਾਂ ਹੁਨਰ ਸਿੱਖਣਾ ਸਿਰਫ ਮਨੋਰੰਜਨ ਹੀ ਨਹੀਂ, ਸਗੋਂ ਇਹ ਸਾਡੇ ਸਖਤ ਕੰਮ ਦੀ ਆਦਤ ਅਤੇ ਚੀਜ਼ਾਂ ਨੂੰ ਜ਼ਿਆਦਾ ਸੰਭਾਲਣ ਦੀ ਸਮਰੱਥਾ ਨੂੰ ਵੀ ਵਧਾਉਂਦਾ ਹੈ। ਨਵੀਆਂ ਚੀਜ਼ਾਂ ਸਿੱਖਣਾ ਸਿਰਫ ਸਿਖਾਈ ਦੇਣ ਵਾਲੀ ਇੱਕ ਗਤੀਵਿਧੀ ਨਹੀਂ, ਸਗੋਂ ਇੱਕ ਐਕਟਿਵ ਅਤੇ ਉਤਸ਼ਾਹੀ ਜੀਵਨ ਜੀਣ ਦਾ ਤਰੀਕਾ ਹੈ। ਨੰਬਰ ਛੇ, ਸਕਾਰਾਤਮਕ ਲੋਕਾਂ ਨਾਲ ਸਮਾਂ ਬਿਤਾਓ। ਜੋ ਲੋਕ ਤੁਹਾਡੇ ਆਲੇ ਦੁਆਲੇ ਹੁੰਦੇ ਹਨ, ਉਹ ਤੁਹਾਡੇ ਮਨੋਵਿਰਤੀ ਅਤੇ ਹੌਸਲੇ ਤੇ ਇੱਕ ਵੱਡਾ ਪ੍ਰਭਾਵ ਪਾਉਂਦੇ ਹਨ। ਇਸ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੇ ਆਲੇ ਦੁਆਲੇ ਉਹਨਾਂ ਲੋਕਾਂ ਨੂੰ ਰੱਖੋ ਜੋ ਤੁਹਾਨੂੰ ਪ੍ਰੇਰਿਤ ਅਤੇ ਉਤਸ਼ਾਹਿਤ ਕਰਦੇ ਹਨ, ਅਜਿਹੇ ਲੋਕ ਜੋ ਤੁਹਾਡੇ ਉੱਤੇ ਵਿਸ਼ਵਾਸ ਰੱਖਦੇ ਹਨ ਅਤੇ ਜੋ ਤੁਹਾਡੇ ਹਰ ਸਫਲਤਾਵਾਂ ਵਿੱਚ ਤੁਹਾਡੇ ਨਾਲ ਖੜ੍ਹੇ ਰਹਿੰਦੇ ਹਨ। ਇਹ ਲੋਕ ਤੁਹਾਨੂੰ ਹਰ ਦਿਨ ਪ੍ਰੇਰਿਤ ਕਰਨਗੇ, ਤੁਹਾਡੀ ਪੋਜ਼ਿਟਿਵ ਐਨਰਜੀ ਨੂੰ ਵਧਾਉਣਗੇ ਅਤੇ ਤੁਹਾਨੂੰ ਆਪਣੇ ਲਕਸ਼ਾਂ ਤੱਕ ਪਹੁੰਚਣ ਲਈ ਉਤਸ਼ਾਹਿਤ ਕਰਨਗੇ। ਲੋਕ ਜਿਨ੍ਹਾਂ ਦੀਆਂ ਗੱਲਾਂ ਅਤੇ ਰਵੱਈਏ ਤੁਹਾਨੂੰ ਹੌਸਲਾ ਹਰਾਉਂਦੇ ਹਨ, ਉਹ ਸਿਰਫ ਤੁਹਾਡੇ ਮਨੋਵਿਗਿਆਨ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਜਦੋਂ ਤੁਸੀਂ ਆਪਣੇ ਆਪ ਨੂੰ ਠੀਕ ਤੇ ਪ੍ਰੇਰਕ ਲੋਕਾਂ ਨਾਲ ਘੇਰ ਲੈਂਦੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਹੋਰ ਤਿਆਰ ਮਹਿਸੂਸ ਕਰਦੇ ਹੋ। ਇਹ ਪ੍ਰਮੋਟ ਕਰਨ ਵਾਲੇ ਸੰਸਕਾਰ, ਸਿੱਖਿਆ ਅਤੇ ਹੌਸਲੇ ਸਾਰੀਆਂ ਚੀਜ਼ਾਂ ਤੁਹਾਡੇ ਜੀਵਨ ਨੂੰ ਇੱਕ ਨਵੀਂ ਰਾਹ ਅਤੇ ਸਕਾਰਾਤਮਕ ਦਿਸ਼ਾ ਦੇਣਗੀਆਂ। ਨੰਬਰ ਸੱਤ, ਆਪਣੇ ਸਪੇਸ ਨੂੰ ਸਾਫ਼ ਕਰੋ। ਸਾਫ਼ ਅਤੇ ਵਿਵਸਥਿਤ ਥਾਂ ਸਿਰਫ ਸਾਡੀ ਸਰੀਰਕ ਸਥਿਤੀ ਨੂੰ ਹੀ ਨਹੀਂ, ਸਗੋਂ ਸਾਡੇ ਮਨ ਨੂੰ ਵੀ ਸਾਫ਼ ਕਰਦੀ ਹੈ। ਜਦੋਂ ਸਾਡੇ ਆਲੇ ਦੁਆਲੇ ਸਾਰਾ ਕੁਝ ਢੰਗ ਨਾਲ ਸੁੱਟਿਆ ਹੋਇਆ ਹੁੰਦਾ ਹੈ, ਤਾਂ ਅਸੀਂ ਮਨੋਵਿਗਿਆਨਿਕ ਤੌਰ ਤੇ ਵੀ ਹਲਚਲ ਮਹਿਸੂਸ ਕਰਦੇ ਹਾਂ। ਬਹੁਤ ਵਾਰ ਇਹ ਅਸ਼ੁੱਧਤਾ ਸਾਡੀ ਦਿਨਚਰਿਆ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਸਾਡੀ ਉਤਪਾਦਕਤਾ ਨੂੰ ਘਟਾਉਂਦੀ ਹੈ। ਜਦੋਂ ਤੁਸੀਂ ਆਪਣੇ ਆਲੇ ਦੁਆਲੇ ਨੂੰ ਠੀਕ ਅਤੇ ਸੁਥਰਾ ਰੱਖਦੇ ਹੋ, ਤਾਂ ਇਹ ਮਨ ਨੂੰ ਠੰਡਾ ਅਤੇ ਅਡਿੱਗ ਬਣਾਉਂਦਾ ਹੈ। ਆਪਣੇ ਕਮਰੇ, ਦਫ਼ਤਰ ਜਾਂ ਕਾਰ ਨੂੰ ਠੀਕ ਕਰਨਾ ਨਾ ਸਿਰਫ ਜਗ੍ਹਾ ਨੂੰ ਖੁੱਲ੍ਹਾ ਅਤੇ ਸੁਥਰਾ ਬਣਾਉਂਦਾ ਹੈ, ਸਗੋਂ ਇਹ ਤੁਹਾਡੇ ਦਿਮਾਗ ਨੂੰ ਵੀ ਮਸ਼ਗੂਲ ਕਰਨ ਵਾਲੀਆਂ ਚੀਜ਼ਾਂ ਤੋਂ ਮੁਕਤ ਕਰਦਾ ਹੈ। ਇਹ ਵਿਵਸਥਾ ਅਤੇ ਸਫਾਈ ਮਨੋਵਿਗਿਆਨਿਕ ਤੌਰ ਤੇ ਸਾਡੀ ਸਥਿਤੀ ਨੂੰ ਬਿਹਤਰੀ ਨਾਲ ਨਿਯੰਤਰਿਤ ਕਰਦੀ ਹੈ, ਜਿਸ ਨਾਲ ਅਸੀਂ ਜ਼ਿਆਦਾ ਫੋਕਸ ਅਤੇ ਉਤਪਾਦਕਤਾ ਨਾਲ ਕੰਮ ਕਰ ਸਕਦੇ ਹਾਂ। ਕਦੇ-ਕਦੇ ਜਿਵੇਂ ਘਰ ਨੂੰ ਸਾਫ਼ ਕਰਨਾ ਸਿਰਫ ਇੱਕ ਤਰੀਕਾ ਹੈ ਜਦੋਂ ਅਸੀਂ ਆਪਣੇ ਦਿਨ ਨੂੰ ਨਵੀਂ ਸ਼ੁਰੂਆਤ ਦੇਣਾ ਚਾਹੁੰਦੇ ਹਾਂ। ਨੰਬਰ ਅੱਠ, ਮਾਈਂਡਫੁਲਨੈਸ ਨੂੰ ਗਲੇ ਲਗਾਓ। ਮਾਈਂਡਫੁਲਨੈਸ ਦੀ ਅਭਿਆਸ ਨਾਲ ਤੁਸੀਂ ਆਪਣੇ ਮਨ ਅਤੇ ਸਰੀਰ ਨੂੰ ਇੱਕ ਦੂਜੇ ਨਾਲ ਜੋੜ ਸਕਦੇ ਹੋ। ਇਹ ਉਸ ਸਮੇਂ ਨੂੰ ਜਿਉਣ ਦਾ ਤਰੀਕਾ ਹੈ ਜਦੋਂ ਤੁਸੀਂ ਪੂਰੀ ਤਰ੍ਹਾਂ ਵਰਤਮਾਨ ਪਲ ਵਿੱਚ ਨਿਗਾਹ ਰਹਿੰਦੇ ਹੋ, ਨਾ ਕਿ ਪਿਛਲੇ ਵਕਤ ਜਾਂ ਭਵਿੱਖ ਦੇ ਖਿਆਲਾਂ ਵਿੱਚ ਖੋ ਜਾਂਦੇ ਹੋ। ਮਾਈਂਡਫੁਲਨੈਸ ਅਸਲ ਵਿੱਚ ਤੁਹਾਨੂੰ ਆਪਣੇ ਅੰਦਰ ਅਤੇ ਆਲੇ ਦੁਆਲੇ ਦੀ ਪੂਰੀ ਅਗਵਾਈ ਵਿੱਚ ਸੰਵੇਦਨਸ਼ੀਲ ਬਣਾਉਂਦਾ ਹੈ, ਜਿਵੇਂ ਕਿ ਕਿਸੇ ਖਾਣੇ ਨੂੰ ਬੜੀ ਧਿਆਨ ਨਾਲ ਖਾਣਾ ਜਾਂ ਫਿਰ ਕੁਝ ਸਨਾਤਨ ਆਰਾਮਮੰਦ ਸਾਸਾਂ ਨਾਲ ਆਪਣੀ ਸੋਚ ਨੂੰ ਸ਼ਾਂਤ ਕਰਨਾ। ਇਹ ਪ੍ਰਥਾਵਿਕਤਾ ਨੂੰ ਜਾਗਰੂਕ ਬਣਾਉਂਦਾ ਹੈ। ਇਸ ਤਰੀਕੇ ਨਾਲ ਮਾਈਂਡਫੁਲਨੈਸ ਤੁਹਾਨੂੰ ਸਮਾਜਿਕ, ਕਾਰਜਕ ਅਤੇ ਭਾਵਨਾਤਮਕ ਰੂਪ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਇਹ ਤੁਹਾਨੂੰ ਆਪਣੀਆਂ ਸੋਚਾਂ ਨਾਲ ਸੰਬੰਧਿਤ ਕਰਨ ਵਿੱਚ ਮਦਦ ਕਰਦਾ ਹੈ ਅਤੇ ਇਸ ਤਰ੍ਹਾਂ ਤੁਹਾਡੀ ਤਣਾਅ ਜਾਂ ਪਰੇਸ਼ਾਨੀ ਨੂੰ ਕਾਫੀ ਹੱਦ ਤੱਕ ਘਟਾਉਂਦਾ ਹੈ। ਜੇਕਰ ਤੁਸੀਂ ਹਰ ਰੋਜ਼ ਕੁਝ ਮਿੰਟਾਂ ਲਈ ਮਾਈਂਡਫੁਲਨੈਸ ਅਭਿਆਸ ਕਰੋ, ਤਾਂ ਇਹ ਤੁਹਾਡੇ ਦਿਨ ਦੀ ਸ਼ੁਰੂਆਤ ਵਿੱਚ ਸਕਾਰਾਤਮਕ ਤਬਦੀਲੀ ਲਿਆ ਸਕਦਾ ਹੈ ਅਤੇ ਸਮੂਹੀ ਤੌਰ ਤੇ ਤੁਹਾਡੇ ਜੀਵਨ ਵਿੱਚ ਸੁਖ ਸ਼ਾਂਤੀ ਲਿਆ ਸਕਦਾ ਹੈ। ਨੰਬਰ ਨੌ, ਖੁਦ ਦੇ ਵਿਕਾਸ ਤੇ ਧਿਆਨ ਦਿਓ। ਜਿੱਥੇ ਵੀ ਤੁਸੀਂ ਹੋ, ਜੇਕਰ ਤੁਸੀਂ ਖੁਦ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ ਤਾਂ ਆਪਣੇ ਆਪ ਦੇ ਵਿਕਾਸ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਖੁਦ ਨੂੰ ਸੁਧਾਰਨਾ ਅਤੇ ਬਿਹਤਰ ਬਣਾਉਣਾ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਇਹ ਇੱਕ ਲਗਾਤਾਰ ਪ੍ਰਕਿਰਿਆ ਹੈ। ਜਿਵੇਂ ਕਿ ਤੁਸੀਂ ਕਿਤਾਬਾਂ ਪੜ੍ਹਦੇ ਹੋ, ਆਪਣੇ ਵਿਚਾਰਾਂ ਤੇ ਵਿਚਾਰ ਕਰਦੇ ਹੋ ਜਾਂ ਨਵੇਂ ਅਨੁਭਵ ਲੈਣ ਦੀ ਕੋਸ਼ਿਸ਼ ਕਰਦੇ ਹੋ, ਇਹ ਸਭ ਖੁਦਕੁਸ਼ੀ ਅਤੇ ਵਿਕਾਸ ਦੇ ਹਿੱਸੇ ਹਨ। ਜਦੋਂ ਤੁਸੀਂ ਨਵੇਂ ਗਿਆਨ ਅਤੇ ਹੌਸਲੇ ਨਾਲ ਆਪਣੇ ਜੀਵਨ ਨੂੰ ਸੰਪੂਰਨ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਹ ਤੁਸੀਂ ਆਪਣੇ ਆਪ ਨੂੰ ਹਰ ਰੋਜ਼ ਥੋੜ੍ਹਾ ਹੋਰ ਬਿਹਤਰ ਅਤੇ ਸਮਝਦਾਰ ਬਣਾਉਂਦੇ ਹੋ। ਆਪਣੀਆਂ ਤਣਾਵਾਂ, ਭਾਵਨਾਵਾਂ ਅਤੇ ਕਮਜ਼ੋਰੀਆਂ ਤੇ ਸੋਚਣਾ ਅਤੇ ਉਹਨਾਂ ਨਾਲ ਕੰਮ ਕਰਨਾ ਤੁਹਾਨੂੰ ਇੱਕ ਮਜ਼ਬੂਤ ਅਤੇ ਪ੍ਰੋਫੈਸ਼ਨਲ ਵਿਅਕਤੀ ਬਣਾਉਂਦਾ ਹੈ। ਜਦੋਂ ਤੁਸੀਂ ਖੁਦ ਨੂੰ ਅਹਿਸਾਸ ਕਰਦੇ ਹੋ ਕਿ ਤੁਸੀਂ ਇੱਕ ਨਵੀਂ ਦਿਸ਼ਾ ਵਿੱਚ ਜਾ ਰਹੇ ਹੋ ਅਤੇ ਹਰੇਕ ਅਨੁਭਵ ਤੋਂ ਕੁਝ ਨਾ ਕੁਝ ਸਿੱਖ ਰਹੇ ਹੋ, ਤਾਂ ਇਹ ਤੁਹਾਡੇ ਜੀਵਨ ਵਿੱਚ ਖੁਸ਼ੀ ਅਤੇ ਸੰਤੁਸ਼ਟੀ ਲਿਆਉਂਦਾ ਹੈ। ਇਸ ਤਰੀਕੇ ਨਾਲ ਖੁਦ ਦੇ ਵਿਕਾਸ ਤੇ ਧਿਆਨ ਕੇਂਦਰਿਤ ਕਰਨਾ ਨਵੇਂ ਸਾਲ ਵਿੱਚ ਸਭ ਤੋਂ ਵਧੀਆ ਗੱਲ ਹੈ। ਨੰਬਰ ਦਸ, ਛੋਟੀਆਂ ਜਿੱਤਾਂ ਦਾ ਜਸ਼ਨ ਮਨਾਓ। ਜਿਵੇਂ-ਜਿਵੇਂ ਅਸੀਂ ਵੱਡੇ ਲਕਸ਼ਾਂ ਵੱਲ ਤੇਜ਼ੀ ਨਾਲ ਅੱਗੇ ਵਧਦੇ ਹਾਂ, ਇਹ ਵੀ ਜ਼ਰੂਰੀ ਹੈ ਕਿ ਅਸੀਂ ਆਪਣੀਆਂ ਛੋਟੀਆਂ ਜਿੱਤਾਂ ਦਾ ਜਸ਼ਨ ਮਨਾਈਏ। ਕਈ ਵਾਰ ਸਾਡੀ ਯਾਤਰਾ ਵਿੱਚ ਸਾਨੂੰ ਸੋਚਣਾ ਪੈਂਦਾ ਹੈ ਕਿ ਇੱਕ ਛੋਟਾ ਕਦਮ ਵੀ ਵੱਡੇ ਮਕਸਦ ਤੱਕ ਪਹੁੰਚਣ ਵਿੱਚ ਮਦਦਗਾਰ ਹੁੰਦਾ ਹੈ। ਇਹਨਾਂ ਛੋਟੀਆਂ ਜਿੱਤਾਂ ਨੂੰ ਮਨਾਉਣਾ ਸਿਰਫ ਤੁਹਾਨੂੰ ਪ੍ਰੇਰਿਤ ਨਹੀਂ ਕਰਦਾ, ਬਲਕਿ ਤੁਹਾਡੇ ਮਨੋਵਿਗਿਆਨ ਨੂੰ ਵੀ ਸਥਿਰ ਅਤੇ ਸਕਾਰਾਤਮਕ ਰੱਖਦਾ ਹੈ। ਉਹਨਾਂ ਛੋਟੀਆਂ ਜਿੱਤਾਂ ਨੂੰ ਮਨਾਉਣ ਨਾਲ ਤੁਸੀਂ ਆਪਣੇ ਆਪ ਨੂੰ ਯਾਦ ਦਿਵਾਉਂਦੇ ਹੋ ਕਿ ਹਰ ਰੋਜ਼ ਕੁਝ ਨਾ ਕੁਝ ਸਿੱਖਦੇ ਹੋ ਅਤੇ ਅੱਗੇ ਵਧਦੇ ਹੋ, ਚਾਹੇ ਉਹ ਸਫਲਤਾ ਇੱਕ ਨਵਾਂ ਰੂਟੀਨ ਸ਼ੁਰੂ ਕਰਨ ਦੀ ਹੋਵੇ ਜਾਂ ਕਿਸੇ ਅਨਕਾਰ ਨਾਲ ਕਾਰਜ ਨੂੰ ਮੁਕੰਮਲ ਕਰਨ ਦੀ। ਇਹ ਤੁਹਾਨੂੰ ਯਕੀਨ ਦਿਵਾਉਂਦਾ ਹੈ ਕਿ ਤੁਸੀਂ ਸਹੀ ਦਿਸ਼ਾ ਵਿੱਚ ਜਾ ਰਹੇ ਹੋ। ਇਹ ਛੋਟੀਆਂ ਜਿੱਤਾਂ ਸਾਡੀ ਪ੍ਰੋਡਕਟਿਵਿਟੀ ਨੂੰ ਵਧਾਉਂਦੀਆਂ ਹਨ ਅਤੇ ਸਾਨੂੰ ਆਪਣੇ ਵੱਡੇ ਟੀਚਿਆਂ ਵੱਲ ਲੈ ਕੇ ਜਾਂਦੀਆਂ ਹਨ। ਜਦੋਂ ਤੁਸੀਂ ਆਪਣੀਆਂ ਅਨਕਾਰ ਅਤੇ ਛੋਟੀਆਂ ਜਿੱਤਾਂ ਦੀ ਕਦਰ ਕਰਦੇ ਹੋ, ਤਾਂ ਉਹ ਤੁਹਾਡੇ ਅੰਦਰ ਨਵੀਂ ਉਤਸ਼ਾਹ ਅਤੇ ਹੌਸਲਾ ਜਨਮ ਦਿੰਦੇ ਹਨ, ਜੋ ਤੁਹਾਨੂੰ ਆਪਣੇ ਵੱਡੇ ਲਕਸ਼ਾਂ ਤੱਕ ਪਹੁੰਚਣ ਲਈ ਤੇਜ਼ੀ ਨਾਲ ਉਤਸ਼ਾਹਿਤ ਕਰਦਾ ਹੈ। ਸਿਹਤ ਸਾਡੇ ਜੀਵਨ ਦਾ ਸਭ ਤੋਂ ਮੁੱਖ ਹਿੱਸਾ ਹੈ। ਜਦੋਂ ਸਾਡੀ ਸਿਹਤ ਠੀਕ ਰਹਿੰਦੀ ਹੈ, ਤਦੋਂ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਜੀ ਸਕਦੇ ਹਾਂ। ਸਰੀਰਕ ਅਤੇ ਮਾਨਸਿਕ ਸਿਹਤ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਦੋਹਾਂ ਆਪਸ ਵਿੱਚ ਜੁੜੇ ਹੋਏ ਹਨ। ਪਹਿਲੀ ਗੱਲ, ਆਪਣੀ ਸਿਹਤ ਨੂੰ ਤਰਜੀਹ ਦਿਓ। ਰੋਜ਼ਾਨਾ ਵਿਆਯਾਮ ਕਰੋ, ਇੱਕ ਫਿਟਨੈਸ ਰੂਟੀਨ ਬਣਾਓ ਜਿਸ ਵਿੱਚ ਯੋਗਾ, ਦੌੜਨਾ ਜਾਂ ਜਿਮ ਸ਼ਾਮਲ ਹੋ ਸਕਦੀ ਹਨ। ਤੁਸੀਂ ਆਪਣੀ ਸਿਹਤ ਨੂੰ ਸੁਧਾਰ ਸਕਦੇ ਹੋ। ਸਿਹਤਮੰਦ ਖਾਣ-ਪੀਣ, ਜਿਸ ਵਿੱਚ ਫਲ, ਸਬਜ਼ੀਆਂ ਅਤੇ ਪ੍ਰੋਟੀਨ ਸ਼ਾਮਲ ਹੋਣ, ਅਤੇ ਜਿੱਥੇ ਤੱਕ ਸੰਭਵ ਹੋ ਸਕੇ ਪ੍ਰਕਿਰਤਿਕ ਸਮੱਗਰੀ ਦੀ ਖੁਰਾਕ ਲੈ। ਸਮਾਂ-ਸਮਾਂ ਤੇ ਆਰਾਮ ਕਰਨਾ ਅਤੇ ਅੱਛੀ ਨੀਂਦ ਲੈਣਾ ਵੀ ਜ਼ਰੂਰੀ ਹੈ, ਕਿਉਂਕਿ ਚੰਗੀ ਨੀਂਦ ਸਰੀਰ ਨੂੰ ਤਾਜ਼ਾ ਕਰਦੀ ਹੈ ਅਤੇ ਮਨ ਨੂੰ ਸ਼ਾਂਤੀ ਪਹੁੰਚਾਉਂਦੀ ਹੈ। ਤੁਹਾਡੇ ਮਨ ਅਤੇ ਸਰੀਰ ਨੂੰ ਠੀਕ ਰੱਖਣ ਨਾਲ ਤੁਸੀਂ ਆਪਣੇ ਰੋਜ਼ਾਨਾ ਦੇ ਕੰਮਾਂ ਵਿੱਚ ਜ਼ਿਆਦਾ ਪ੍ਰੋਡਕਟਿਵ ਅਤੇ ਉਤਸ਼ਾਹੀ ਹੋ ਸਕਦੇ ਹੋ। ਆਪਣੀ ਮਨੋਵਿਗਿਆਨਿਕ ਸਿਹਤ ਨੂੰ ਵੀ ਮਜ਼ਬੂਤ ਰੱਖਣਾ ਬਹੁਤ ਜ਼ਰੂਰੀ ਹੈ। ਤਣਾਅ ਨੂੰ ਘਟਾਉਣ ਅਤੇ ਆਪਣੇ ਮਨ ਨੂੰ ਸ਼ਾਂਤ ਕਰਨ ਲਈ ਕੁਝ ਸਮਾਂ ਧਿਆਨ ਕਰਨ, ਮਾਈਂਡਫੁਲਨੈਸ ਜਾਂ ਪ੍ਰਾਣਾਯਾਮ ਜਿਵੇਂ ਤਰੀਕਿਆਂ ਵਿੱਚ ਲਗਾਉਣਾ ਤੁਹਾਨੂੰ ਜ਼ਿਆਦਾ ਅੱਛੀ ਵਿਵਹਾਰੀ ਅਤੇ ਸਕਾਰਾਤਮਕ ਧਾਰਨਾ ਪ੍ਰਦਾਨ ਕਰੇਗਾ।
ਆਖਿਰਕਾਰ, ਸਿਹਤਮੰਦ ਰਹਿਣ ਨਾਲ ਨਾ ਸਿਰਫ ਤੁਹਾਡੀ ਉਤਪਾਦਕਤਾ ਵਧੇਗੀ, ਬਲਕਿ ਤੁਹਾਨੂੰ ਆਪਣੀ ਜ਼ਿੰਦਗੀ ਦਾ ਹਕੀਕਤਮਈ ਆਨੰਦ ਵੀ ਮਿਲੇਗਾ। ਹੈਲਥ ਪ੍ਰਾਇਓਰਿਟੀਜ਼ ਕਰਨ ਨਾਲ ਤੁਹਾਡਾ ਦਿਨਚਰਿਆ ਆਰਾਮਦਾਇਕ ਅਤੇ ਉਤਸ਼ਾਹਿਤ ਬਣੇਗਾ। ਜੇ ਤੁਸੀਂ ਇਹ ਜਾਣਕਾਰੀ ਪਸੰਦ ਕੀਤੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਸਾਨੂੰ ਦੱਸੋ ਕਿ ਤੁਹਾਡੇ ਲਈ ਕਿਹੜਾ ਟਿਪ ਸਭ ਤੋਂ ਫਾਇਦੇਮੰਦ ਸੀ।